ਪਹਿਲਾ ਮੁੱਖ ਮੰਤਰੀ ਆ ਜਿਹੜਾ ਇੰਨਾ ਪ੍ਰਪੋਕ ਹੋਇਆ ਮੀਟਿੰਗ ਦੇ ਵਿੱਚ। ਇੱਕ ਪਾਸੇ ਕਹਿ ਰਿਹਾ ਮੇਰੇ ਦਰਵਾਜ਼ੇ ਖੁੱਲ੍ਹੇ ਆ, ਜੇ ਦਰਵਾਜ਼ੇ ਖੁੱਲ੍ਹੇ ਅਸੀਂ ਕੀ ਚੰਡੀਗੜ੍ਹ ਹੀ ਜਾ ਰਹੇ ਹਾਂ ਨਾ? ਸੜਕਾਂ ਨਾ ਰੋਕੋ, ਰੇਲਾਂ ਨਾ ਰੋਕੋ, ਲੋਕ ਔਖੇ ਹੁੰਦੇ ਆ। ਜਿਹੜੇ ਲੋਕਾਂ ਦੇ ਮਸਲੇ ਇਹ ਲੋਕ ਨਹੀਂ, ਕਿਸਾਨਾਂ ਨੂੰ ਲੋਕ ਨਹੀਂ ਗਿਣਦਾ, ਜਿਹਨਾਂ ਕਹਿੰਦਾ ਮੈਂ ਕਿਸਾਨਾਂ ਦਾ ਪੁੱਤ ਆ, ਕਿਸਾਨ ਲੋਕ ਨਹੀਂ। ਜਿਹੜੀਆਂ ਕਾਲੀਆਂ ਐਨਕਾਂ ਲਾਈਆਂ ਉਹਦੇ ਕਾਰਪੋਰੇਟੀ ਮੋਤੀਆ ਉਤਰਿਆ, ਉਹ ਕਾਰਪੋਰੇਟੀ ਦਿਸੀ ਜਾਂਦੇ ਆ।
ਜੋ ਪੰਜਾਬ ਦੀ ਤਰੱਕੀ ਰੁਕ ਰਹੀ ਹੈ, ਉਹ ਸਿਰਫ ਕਿਸਾਨਾਂ ਕਰਕੇ ਰੁਕ ਰਹੀ ਹੈ। ਜਿੰਨੇ ਲੋਕ ਖੱਜਲ ਖੁਆਰ ਹੁੰਦੇ ਆ, ਸਿਰਫ ਕਿਸਾਨਾਂ ਕਰਕੇ ਹੁੰਦੇ ਆ। ਇਹ ਚੀਜ਼ ਪੇਸ਼ ਕੀਤੀ ਗਈ।
ਤੇਰਾਂ ਮਹੀਨੇ ਦਿੱਲੀ 'ਚ ਬੈਠੇ ਰਹੇ ਆ ਬਾਰਡਰਾਂ ਤੇ ਕਿਸਾਨ, ਕਿਸੇ ਨੂੰ ਆਈ ਦਿੱਕਤ? ਸ਼ਾਂਤਮਈ ਹੁਣ ਇਹ ਚੰਡੀਗੜ੍ਹ 'ਚ ਦੇ ਦੇਣ, ਕੋਈ ਸੜਕਾਂ ਨਹੀਂ ਰੁਕਦੀਆਂ। ਇਹਦਾ ਘਰਾਂ 'ਚੋਂ ਨਿਕਲਣਾ ਬੰਦ ਕਰਤਾ। ਇਹ ਕਹਿੰਦਾ ਸਾਡੇ ਘਰੇ ਆ ਜਾਓ। ਕੀ ਕਰਨਾ ਸੀ ਅਸੀਂ ਚੰਡੀਗੜ੍ਹ ਜਾ ਕੇ? ਆਪਦਾ ਦੁੱਖ ਹੀ ਦੱਸਣਾ ਹੈ। ਇਹ ਤਾਂ ਸਾਰਾ ਕੁਝ ਕਾਰਪੋਰੇਟਾਂ ਨੂੰ ਸਮਾਈ ਜਾਂਦੇ ਆ। ਇਹ ਤਰੱਕੀ ਹੁੰਦੀ ਆ? ਇਹ ਤਰੱਕੀ ਨੂੰ ਰੋਕਣਾ ਕਹਿੰਦੇ ਆ ਇਹ। ਇਹ ਤਰੱਕੀ ਸਾਨੂੰ ਬਿਲਕੁਲ ਨਹੀਂ ਲੋੜੀਂਦੀ। ਸਾਨੂੰ ਲੋਕਾਂ ਦੀ ਤਰੱਕੀ ਚਾਹੀਦੀ ਆ। ਲੋਕਾਂ ਦੇ ਮਸਲੇ ਹੱਲ ਕਰੋ, ਲੋਕਾਂ ਦੇ ਜਿਨਸਾਂ ਦੇ ਭਾਵਾਂ ਦੀ ਗੱਲ ਕਰੋ, ਮਜ਼ਦੂਰਾਂ ਦੀ ਦਿਹਾੜੀ ਦੀ ਗੱਲ ਕਰੋ, ਜਿੰਨੇ ਹੋਰ ਹੈ। ਆ ਮਾਵਾਂ ਭੈਣਾਂ ਨੂੰ ਕਿਹਾ ਸੀ ਉਹਨੇ ਇੱਕ ਹਜ਼ਾਰ ਰੁਪਈਆ ਦੇਵਾਂਗੇ, ਕਿੱਧਰ ਗਿਆ? ਭਗਵੰਤ ਮਾਨ ਕਹਿੰਦਾ ਸੀ ਮੈਂ ਪੰਜ ਫਸਲਾਂ ਤੇ ਮੈਂ ਵੀ ਐਮਐਸਪੀ ਦੇ ਦੂੰਗਾ। ਐਮਐਸਪੀ ਦੇਣੀ ਤਾਂ ਕਿਸੇ ਉੱਠ ਕੇ ਚੱਕ ਕੇ ਸਾਡੇ ਮੱਥੇ 'ਚ ਡਰਾਫਟ ਮਾਰਿਆ, ਜਿਹੜੀਆਂ ਮੰਡੀਆਂ ਹੀ ਖਤਮ ਕਰ ਦੀਆਂ ਸਾਰਾ, ਨਾ ਬਾਂਸ ਵੱਜੇ ਨਾ ਬੰਸਰੀ ਜਿਹੜਾ ਕਹਿੰਦੇ ਆ, ਇਹ ਤੁਰੇ ਤਾਂ ਉਧਰ ਨੂੰ ਹੈ। ਭਗਵੰਤ ਮਾਨ ਨੂੰ ਕਹਿਣਾ ਵੀ ਕੰਧ ਤੋਂ ਲਿਖਿਆ ਪੜ੍ਹ ਲਾ, ਤੂੰ ਭੁਲੇਖੇ 'ਚ ਐ, ਤੂੰ ਕਿਹੜੇ ਬਾਗ ਦੀ ਮੂਲੀ ਆ, ਤੇ ਇੱਥੋਂ ਵੱਡੇ ਆ ਗਏ ਆ। ਇੱਥੇ ਤਾਂ ਉਹ ਨਹੀਂ ਵੱਡੇ ਰਹੇ ਜਿਹੜੇ ਕਹਿੰਦੇ ਸੀ ਸਾਡੇ ਰਾਜਾਂ 'ਚ ਸੂਰਜ ਨਹੀਂ ਛਿਪਦਾ। ਹੁਣ ਤਾਂ ਸਾਰੀ ਦੁਨੀਆ ਨੂੰ ਦੱਸਤਾ ਭਗਵੰਤ ਮਾਨ ਨੇ ਵੀ ਭਗਵੰਤ ਮਾਨ ਕੀ ਹੈ, ਕਿਹਨੂੰ ਭੁਲੇਖਾ ਰਹਿ ਗਿਆ ਹੁਣ ਵੀ ਭਗਵੰਤ ਮਾਨ ਕੀ ਹੈ, ਕਿਹਦਾ ਸਕਾ ਹੈ। ਪਰ ਅਸੀਂ ਤਾਂ ਬਰਨਾਲੇ ਦੀ ਧਰਤੀ ਤੇ ਬਣਨ ਤੋਂ ਪਹਿਲਾਂ ਕਹਿਤਾ ਸੀ ਵੱਡਾ ਇਕੱਠ ਕਰਕੇ ਵੀ ਲੋਕੋ ਤੁਸੀਂ ਭੁਲੇਖਾ ਕੱਢ ਲਓ, ਸਾਨੂੰ ਕੋਈ ਭੁਲੇਖਾ ਨਹੀਂ।
ਕੱਲ ਐਸਕੇਐਮ ਦੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨਾਲ ਮੀਟਿੰਗ ਸੀ। ਮੀਟਿੰਗ ਦੇ ਅੱਧ ਵਿਚਕਾਰ ਮੁੱਖ ਮੰਤਰੀ ਉੱਠਦੇ ਨੇ, ਆ ਕਹਿੰਦੇ ਨੇ ਕਿ ਮੇਰੀ ਅੱਖ ਦੁਖਦੀ ਹੈ, ਮੇਰੀ ਅੱਖ ਦੇ ਵਿੱਚ ਇਨਫੈਕਸ਼ਨ ਹੈ। ਹੁਣ ਤੁਸੀਂ ਦੱਸੋ ਜਿਹੜੀਆਂ ਗੱਲਾਂ ਵੀ ਪੰਜ ਤਰੀਕ ਤੱਕ ਧਰਨਾ ਲਾਉਣਾ ਜਾਂ ਨਹੀਂ ਲਾਉਣਾ, ਮੰਗਾਂ ਹਾਲੇ ਵਿਚਾਲੇ ਸੀ, ਗੱਲਬਾਤ ਹਾਲੇ ਵਿਚਾਲੇ ਸੀ। ਜੇਕਰ ਧਰਨਾ ਲਾਉਣਾ ਫਿਰ ਮੈਂ ਤੁਹਾਡੀ ਕੋਈ ਗੱਲ ਵੀ ਨਹੀਂ ਮੰਨਣੀ, ਇਹ ਕਹਿ ਕੇ ਮੁੱਖ ਮੰਤਰੀ ਗੁੱਸੇ ਦੇ ਵਿੱਚ ਉੱਥੋਂ ਚਲੇ ਗਏ ਆ। ਤਾਂ ਹੁਣ ਉਸ ਤੋਂ ਬਾਅਦ ਕੀ ਵਾਪਰਦਾ ਕਿ ਪੂਰੇ ਪੰਜਾਬ ਦੇ ਵਿੱਚ ਕਿਸਾਨ ਆਗੂਆਂ ਦੀਆਂ ਗ੍ਰਿਫਤਾਰੀਆਂ ਪੈਣੀਆਂ ਸ਼ੁਰੂ ਹੋ ਜਾਂਦੀਆਂ, ਚਾਹੇ ਉਹ ਬਲਾਕ ਦਾ ਆਗੂ ਹੈ, ਚਾਹੇ ਉਹ ਮੈਂਬਰ ਹੈ, ਸਭ ਨੂੰ ਘਰੋਂ ਘਰੀ ਪੁਲਿਸ ਡੱਕਣ ਤੁਰ ਪੈਂਦੀ ਹੈ, ਤੇ ਚਾਹੇ ਉਹ ਸੂਬੇ ਦਾ ਆਗੂ ਹੈ। ਜੋਗਿੰਦਰ ਸਿੰਘ ਉਗਰਾਹਾਂ ਦੇ ਘਰ ਤੇ ਰੇਡ ਵੱਜਦੀ ਹੈ, ਕਿਰਤੀ ਕਿਸਾਨ ਯੂਨੀਅਨ ਦੇ ਆਗੂਆਂ ਦੇ ਘਰ ਤੇ ਰੇਡ ਵੱਜਦੀ ਹੈ, ਮਨਜੀਤ ਸਿੰਘ ਧਨੇਰ ਦੇ ਘਰ ਤੇ, ਬਲਵੀਰ ਸਿੰਘ ਰਾਜੇਵਾਲ ਨੂੰ ਡਿਟੇਨ ਕੀਤਾ ਜਾਂਦਾ। ਤਾਂ ਲਗਾਤਾਰ ਇਹ ਰੇਡਾਂ ਚੱਲਦੀਆਂ। ਸਾਡੇ ਨਾਲ ਸ਼ਿੰਗਾਰਾ ਸਿੰਘ ਮਾਨ ਹੈ, ਇਹਨਾਂ ਦੇ ਘਰ ਵੀ ਰੇਡ ਵੱਜੀ ਹੈ। ਗੱਲਬਾਤ ਕਰਦੇ ਹਾਂ, ਕਿਵੇਂ ਮੰਨਦੇ ਹੋ ਮੀਟਿੰਗ ਸੱਦੀ ਗੱਲਬਾਤ ਕਰਨ ਲਈ, ਪਰ ਮੀਟਿੰਗ ਦੇ ਵਿੱਚ ਮੁੱਖ ਮੰਤਰੀ ਦਾ ਜਿਵੇਂ ਬਾਹਰ ਆ ਕੇ ਆਗੂ ਦੱਸਦੇ ਆ ਕਿ ਤੌਰ ਤਰੀਕਾ ਪੂਰੇ ਗੁੱਸੇ ਵਾਲਾ ਸੀ, ਬਾਡੀ ਲੈਂਗੁਏਜ, ਬੋਲਣ ਦਾ ਤਰੀਕਾ, ਬੋਲਣ ਦਾ ਲਹਿਜਾ ਤਲਖੀ ਵਾਲਾ ਸੀ, ਤੇ ਉਹ ਕਹਿ ਗਿਆ ਫਿਰ ਠੀਕ ਹੈ ਤੁਸੀਂ ਧਰਨਾ ਹੀ ਲਾ ਲਓ। ਫਿਰ ਹੁਣ ਉਸ ਤੋਂ ਬਾਅਦ ਗ੍ਰਿਫਤਾਰੀਆਂ ਪੈਣ ਲੱਗ ਗਈਆਂ। ਆਮ ਘਰ ਦੇ ਮੁੱਖ ਮੰਤਰੀ, ਆਮ ਸਰਕਾਰ, ਇਹ ਕਿੱਧਰ ਨੂੰ ਗੱਲ ਜਾ ਰਹੀ ਹੈ?
ਇਹੀ ਚਿਹਰਾ ਸਾਹਮਣੇ ਆਉਣਾ ਸੀ ਨਾ ਇਹਦਾ, ਅਸਲ ਜੇ ਕਹਿਣਾ ਹੋਵੇ, ਅਸਲੀ ਚਿਹਰਾ ਸਾਹਮਣੇ ਆ ਗਿਆ ਉਹਦਾ, ਜਿਹੜਾ ਲੁਕੋ ਕੇ ਰੱਖਿਆ ਹੋਇਆ ਸੀ, ਜਿਹੜਾ ਉਹਨਾਂ ਨੇ ਇਹ ਤੋਂ ਤਿੰਨ ਸਾਲ ਪਹਿਲਾਂ ਲੋਕਾਂ ਨੂੰ ਆਹ ਬਸੰਤੀ ਪੱਗ ਬੰਨ੍ਹ ਕੇ ਭਗਤ ਸਿੰਘ ਦਾ ਵਾਰਸ ਬਣ ਕੇ ਤੇ ਭੁਲੇਖਾ ਪਾਇਆ ਸੀ ਵੀ ਅਸੀਂ ਲੋਕਾਂ ਦੇ ਵਾਰਸ ਹਾਂ, ਅਸੀਂ ਆਮ ਲੋਕਾਂ ਦੇ ਧੀਆਂ ਪੁੱਤ ਹਾਂ। ਉਹ ਕਿੰਨਾ ਕੁਝ ਕਹਿੰਦਾ ਰਿਹਾ ਵੀ ਮੈਂ ਤਾਂ ਪੱਖੇ ਦੀ ਡੋਰੀ ਪਾ ਲੈਂਦਾ ਜੀ, ਮੈਂ ਤਾਂ ਮੱਛਰਦਾਨੀ ਲਾ ਕੇ ਖੇਤਾਂ 'ਚ ਸੌਂਦਾ ਰਿਹਾ ਜੀ, ਮੈਨੂੰ ਸਾਰੀਆਂ ਗੱਲਾਂ ਦਾ ਪਤਾ ਜੀ। ਉਹਨਾਂ ਦੀਆਂ ਗੱਲਾਂ ਦਾ ਪਤਾ, ਮਸਲੇ ਹੱਲ ਕਰਦੇ ਲੋਕਾਂ ਦੇ। ਹੱਲ ਕਰਨ ਦੀ ਬਜਾਏ ਅਸੀਂ ਦੇਖੋ ਚਾਲੀ ਚਾਲੀ ਸਾਲ ਹੋ ਗਏ ਸਾਡੀਆਂ ਉਮਰਾਂ ਲੰਘ ਗਈਆਂ, ਬਹੁਤ ਸਾਰੇ ਮੁੱਖ ਮੰਤਰੀਆਂ ਨਾਲ ਮੀਟਿੰਗ ਕਰੀ ਹੈ। ਪਹਿਲਾ ਮੁੱਖ ਮੰਤਰੀ ਹੈ ਜਿਹੜਾ ਇੰਨਾ ਪ੍ਰਪੋਕ ਹੋਇਆ ਮੀਟਿੰਗ ਦੇ ਵਿੱਚ ਵੀ ਨਹੀਂ ਤੁਸੀਂ ਗੱਲਾਂ ਸੁਣੋ। ਨਹੀਂ ਪਹਿਲੇ ਮੁੱਖ ਮੰਤਰੀ ਕਹਿੰਦੇ ਹੁੰਦੇ ਸੀ ਵੀ ਆਹ ਕੁਛ ਤੁਹਾਡੀਆਂ ਹੱਲ ਕਰਤੀਆਂ, ਚਾਰ ਕੁਛ ਹੱਲ ਕਰ ਦਿਆਂਗੇ, ਤੁਸੀਂ ਕੋਈ ਗੱਲ ਨਹੀਂ, ਸ਼ਾਂਤ ਰਹੋ, ਆਪਾਂ ਗੱਲਬਾਤ ਰੱਖੋ। ਇੱਕ ਪਾਸੇ ਕਹਿ ਰਿਹਾ ਮੇਰੇ ਦਰਵਾਜ਼ੇ ਖੁੱਲ੍ਹੇ ਆ। ਜੇ ਦਰਵਾਜ਼ੇ ਖੁੱਲ੍ਹੇ ਅਸੀਂ ਕੀ ਚੰਡੀਗੜ੍ਹ ਹੀ ਜਾ ਰਹੇ ਹਾਂ ਨਾ। ਹੁਣ ਚੰਡੀਗੜ੍ਹ ਨੂੰ ਰੋਕਣ ਵਾਸਤੇ ਸੜਕਾਂ ਨਾ ਰੋਕੋ, ਰੇਲਾਂ ਨਾ ਰੋਕੋ, ਲੋਕ ਔਖੇ ਹੁੰਦੇ ਆ। ਜਿਹੜੇ ਲੋਕਾਂ ਦੇ ਮਸਲੇ ਆ ਲੋਕ ਨਹੀਂ, ਕਿਸਾਨਾਂ ਨੂੰ ਲੋਕ ਨਹੀਂ ਗਿਣਦਾ, ਜਿਹਨਾਂ ਕਹਿੰਦਾ ਮੈਂ ਕਿਸਾਨਾਂ ਦਾ ਪੁੱਤ ਆ, ਕਿਸਾਨ ਲੋਕ ਨਹੀਂ, ਲੋਕ ਕਿਹੜੇ ਦੀਗੇ ਉਹਨੂੰ? ਅਸਲ ਵਿੱਚ ਉਹਨੂੰ ਨਾ ਜਿਹੜੀਆਂ ਕਾਲੀਆਂ ਐਨਕਾਂ ਲਾਈਆਂ ਉਹਦੇ ਕਾਰਪੋਰੇਟੀ ਮੋਤੀਆ ਉਤਰਿਆ ਆ, ਉਹ ਕਾਰਪੋਰੇਟੀ ਦਿਸੀ ਜਾਂਦੇ ਆ। ਇਸ ਕਰਕੇ ਕਾਰਪੋਰੇਟਾਂ ਨਾਲ ਕਿਵੇਂ ਸਾਰਾ ਉਹਨਾਂ ਨੂੰ ਸਾਰਾ ਕੁਝ ਸੰਭਾ ਦਿਆਂ ਉਹ ਦਿਸ ਜਾਂਦਾ। ਇਹ ਲੋਕ ਆ ਜਿਹੜੇ ਰੋੜਾ ਬਣਦੇ ਉਸ ਗੱਲ ਦਾ। ਵੇਖ ਕਿਵੇਂ ਜ਼ਮੀਨਾਂ ਤੇ ਹਮਲੇ ਆ ਸਿੱਧੇ, ਭਾਵੇਂ ਭਾਰਤਮਾਲਾ ਰਾਹੀਂ ਰੋਕਣ, ਗੈਸ ਪਾਈਪਾਂ ਰਾਹੀਂ ਰੋਕਣ, ਚਾਹੇ ਸਿੱਧੀਆਂ ਮਤਲਬ ਜ਼ਮੀਨਾਂ ਜ਼ਗੀਰਦਾਰਾਂ ਨੂੰ ਸੰਭਾਉਣ ਦਾ ਜਿਉਂਦ ਪਿੰਡ ਆਪਣੇ ਸਾਹਮਣੇ ਬਣਿਆ ਹੋਇਆ ਸਾਰੇ ਥਾਂ ਥਾਂ। ਅਸਲ ਵਿੱਚ ਕੀ ਆ, ਸਾਡੇ ਬੱਚਿਆਂ ਦਾ ਭਵਿੱਖ ਕਿੰਨਾ ਖਤਰੇ 'ਚ ਆ। ਸਾਡੇ ਬੱਚੇ ਅੱਜ ਬੇਰੁਜ਼ਗਾਰ ਹੈ, ਬੇਰੁਜ਼ਗਾਰੀ ਦੇ ਭੰਨੇ ਹੋਏ ਕੁਝ ਵਿਦੇਸ਼ਾਂ ਨੂੰ ਭੱਜਦੇ ਆ, ਵਿਦੇਸ਼ਾਂ 'ਚੋਂ ਵੀ ਹੁਣ ਜਹਾਜ਼ ਭਰ ਭਰ ਕੇ ਮੁੜ ਕੇ ਇੱਧਰ ਆਉਣ ਲੱਗ ਗਏ, ਉਹ ਤਾਂ ਡਿਪੋਰਟ ਹੋ ਗਏ ਅੱਗੇ ਜੀ। ਤੇ ਜਿਹੜੇ ਰਹਿੰਦੇ ਖੂੰਹਦੇ ਤੇ ਨਸ਼ਿਆਂ ਦੇ ਗੁਲਤਾਨ ਹੈ, ਹਰ ਰੋਜ਼ ਨਸ਼ਿਆਂ ਦੇ ਨਾਲ ਸੱਥਰ ਵਿਛ ਰਹੇ ਆ ਘਰਾਂ ਦੇ ਵਿੱਚ। ਇਹ ਭਗਵੰਤ ਮਾਨ ਨੂੰ ਕੁਝ ਨਹੀਂ ਦਿੰਦਾ। ਜੇ ਲੋਕ ਆਪਦੀ ਹੱਕੀ ਆਵਾਜ਼ ਉਠਾਉਂਦੇ ਆ ਤਾਂ ਹੁਣ ਅਸਲੀ ਚਿਹਰਾ ਸਾਹਮਣੇ ਆ ਗਿਆ ਵੀ ਆ ਜ਼ਬਰ ਦੇ ਨਾਲ ਮੈਂ ਲੋਕਾਂ ਦੀ ਆਵਾਜ਼ ਦਬਾ ਦੂੰ। ਸੱਤ ਵਜੇ ਮੀਟਿੰਗ ਦੀ ਸਮਾਪਤੀ ਹੁੰਦੀ ਹੈ, ਬਾਰਾਂ ਵਜੇ ਨੂੰ ਘਰਾਂ 'ਚ ਮਸਾਂ ਘਰ ਆਗੂ ਆਉਂਦੇ ਆ ਤੇ ਬਾਰਾਂ ਵਜੇ ਇਹਨਾਂ ਨੇ ਛਾਪੇਮਾਰੀ ਸ਼ੁਰੂ ਕਰਤੀ। ਪਰ ਉਹ ਕੀ ਇਹ ਇਹ ਕੀ ਦਿਖਾਉਂਦੀ ਹੈ ਗੱਲ? ਇਹਦਾ ਮਤਲਬ ਸਾਫ਼ ਹੈ ਵੀ ਇਹੋ ਬੁਰਕਾ ਜਿਹੜਾ ਪਾਇਆ ਸੀ ਲੋਕਾਂ ਦਾ ਉਹ ਲੀਰੋ ਲੀਰ ਹੋ ਗਿਆ। ਸ਼ਾਇਦ ਜੇ ਸਾਡਾ ਧਰਨਾ ਅਸੀਂ ਚੰਡੀਗੜ੍ਹ ਦੇ ਵਿੱਚ ਐਂ ਜਾ ਕੇ ਲਾ ਲੈਂਦੇ, ਸ਼ਾਇਦ ਇੰਨਾ ਉਹ ਜਿਹੜਾ ਹੈਗਾ ਇਹ ਨਾ ਫੈਲਦਾ। ਹੁਣ ਤਾਂ ਸਾਰੀ ਦੁਨੀਆ ਨੂੰ ਦੱਸਤਾ ਭਗਵੰਤ ਮਾਨ ਨੇ ਵੀ ਭਗਵੰਤ ਮਾਨ ਕੀ ਹੈ, ਕਿਹਨੂੰ ਭੁਲੇਖਾ ਰਹਿ ਗਿਆ ਹੁਣ ਵੀ ਭਗਵੰਤ ਮਾਨ ਕੀ ਹੈ, ਕਿਹਦਾ ਸਕਾ ਹੈ। ਪਰ ਅਸੀਂ ਤਾਂ ਬਰਨਾਲੇ ਦੀ ਧਰਤੀ ਤੇ ਬਣਨ ਤੋਂ ਪਹਿਲਾਂ ਕਹਿਤਾ ਸੀ ਵੱਡਾ ਇਕੱਠ ਕਰਕੇ ਵੀ ਲੋਕੋ ਤੁਸੀਂ ਭੁਲੇਖਾ ਕੱਢ ਲਓ, ਸਾਨੂੰ ਕੋਈ ਭੁਲੇਖਾ ਨਹੀਂ। ਤੇ ਉਹ ਭੁਲੇਖਾ ਲੋਕਾਂ ਦੇ ਸਾਹਮਣੇ ਆ ਗਿਆ, ਭੁਲੇਖਾਂ ਦਾ ਨਿਕਲ ਗਿਆ। ਲੋਕਾਂ ਦਾ ਤਾਂ ਛੱਡੋ, ਅਬ ਇਹਦੇ ਸਾਡੇ ਵਿੱਚ ਬਹੁਤ ਵੱਡਾ ਹਿੱਸਾ ਉਹ ਖੜਾ ਜਿਹੜੇ ਆਮ ਆਦਮੀ ਪਾਰਟੀ ਦੇ ਪੂਰੇ ਸਪੋਰਟਰ ਹੈ। ਆ ਸਾਰੇ ਨੌਜਵਾਨਾਂ ਦੇ ਉਹਨਾਂ ਦੀਆਂ ਕੇਜਰੀਵਾਲ ਦੀਆਂ ਟੋਪੀਆਂ ਲਈਆਂ ਸੀ, ਇੰਨੇ ਉਤਸ਼ਾਹ ਸੀ, ਇੰਨੇ ਉਤਸ਼ਾਹ 'ਚ ਹੋ ਕੇ ਮੋਟਰਸਾਈਕਲਾਂ ਦੇ ਮਾਰਚ ਕਰਕੇ ਇਹਨੂੰ ਬਾਨਵੇਂ ਸੀਟਾਂ ਦਿੱਤੀਆਂ। ਅੱਜ ਕੀ ਨਿਬੜਿਆ?
ਤੇ ਆਪਦੇ ਵਰਕਰਾਂ ਨੂੰ ਇਹਦੇ ਐਮਐਲਏ ਕਿਵੇਂ ਬੇਲਗਾਮ ਹੋਏ ਫਿਰਦੇ ਆ। ਇਹ ਤੋਂ ਨਿੰਦਣਯੋਗ ਗੱਲ ਇਹ ਵੀ ਔਰਤਾਂ ਬਾਰੇ, ਉਹ ਵੀ ਆਪਦੇ ਵਰਕਰਾਂ ਦੀਆਂ ਔਰਤਾਂ ਬਾਰੇ ਇਹਨਾਂ ਦੇ ਆਹ ਜਿਹੜਾ ਪਿਛਲੇ ਦਿਨੀ ਐਮਐਲਏ ਬੋਲਿਆ, ਭਾਵੇਂ ਉਹ ਮਸਲਾ ਕੁਛ ਹੱਦ ਤੱਕ ਠੰਡਾ ਪੈ ਗਿਆ, ਪਰ ਇਹ ਠੰਡਾ ਪੈਣ ਦਾ ਨਹੀਂ, ਉਹ ਮਾਈਸਰਖਾਨੇ ਦੀ ਮੂਹਰੇ ਆ ਗਈ, ਕਿਸੇ ਪਾਸੋਂ ਹੋਰ ਦੀ ਮੂਹਰੇ ਆ ਜਾਂਦੀ ਹੈ। ਜਾਣੀ ਇਹ ਤਾਂ ਅਸਲ ਵਿੱਚ ਜਮਾਂ ਹੀ ਬੁਖਲਾਹਟ 'ਚ ਹੈ, ਬੁਖਲਾਹਟ ਦੀ ਨਿਸ਼ਾਨੀ ਅਸਲ ਵਿੱਚ।
ਅੱਛਾ, ਕੀ ਲੱਗਦਾ ਜਿਵੇਂ ਰੇਡਾਂ ਵੱਜੀਆਂ, ਆਗੂ ਕਈ ਗ੍ਰਿਫਤਾਰ ਕੀਤੇ, ਕਈ ਆਗੂ ਚਲੋ ਸਮੇਂ ਦੇ ਹਿਸਾਬ ਨਾਲ ਟਲ ਗਏ ਘਰੋਂ, ਅੱਡ ਅੱਡ ਬੈਠੇ ਆ, ਐਂ ਰੇਡਾਂ ਮਾਰ ਕੇ ਇਸ ਤਰੀਕੇ ਦੇ ਨਾਲ ਦਬਾਅ ਪਾ ਕੇ ਇਹ ਲੋਕ ਲਹਿਰ ਨੂੰ ਦਬਾਇਆ ਜਾ ਸਕਦਾ?
ਦੇਖੋ, ਇੱਕ ਨਾ ਚੰਗੇ ਫਿਲਾਸਫਰ ਨੇ ਲਿਖਿਆ ਹੋਇਆ ਹੈ, ਜ਼ਬਰ ਨਕਾਮੀ ਹੋਰ ਜ਼ਬਰ, ਜਦੋਂ ਤੀਕ ਨਾ ਮਿਲੇ ਕਬਰ। ਹਰ ਜ਼ਬਰ ਦੀ ਉਹ ਕਹਾਣੀ, ਕਰਨਾ ਜ਼ਬਰ ਤੇ ਮੂੰਹ ਦੀ ਖਾਣੀ। ਕਦੇ ਜ਼ਬਰਾਂ ਨਾਲ ਲੋਕ ਲਹਿਰਾਂ ਰੁਕਦੀਆਂ ਹੁੰਦੀਆਂ? ਜੇ ਜ਼ਬਰ ਨਾਲ ਲੋਕ ਲਹਿਰਾਂ ਰੁਕਦੀਆਂ ਹੁੰਦੀਆਂ ਤਾਂ ਅੱਜ ਇੱਥੇ ਅੰਗਰੇਜ਼ਾਂ ਦਾ ਰਾਜ ਹੁੰਦਾ ਸੀ, ਉਹ ਹੋਣਾ ਸੀ ਰਾਜ ਇੱਥੇ। ਕਿਉਂ ਲੋਕ ਉਹਨਾਂ ਨੂੰ ਪਰਦੇ ਪਿੱਛੇ ਹੋਣਾ ਪਿਆ? ਕਿਉਂਕਿ ਬੱਚਾ ਬੱਚੀ ਉਦੋਂ ਕਹਿਣ ਲੱਗ ਗਿਆ ਸੀ ਵੀ ਅਸੀਂ ਅੰਗਰੇਜ਼ ਨਹੀਂ ਰਹਿਣ ਦੇਣੇ, ਰਹੇ ਨਾ ਰਹੇ। ਉਹਨਾਂ ਨੇ ਤਾਂ ਸਿੱਧੀਆਂ ਗੋਲੀਆਂ ਮਾਰ ਕੇ ਜਲਿਆਂ ਵਾਲੇ ਬਾਗ 'ਚ ਲੋਥਾਂ ਨਾਲ ਖੂਹ ਭਰਤੇ ਸੀ। ਸੋ ਇਸ ਕਰਕੇ ਜ਼ਬਰ ਨਾਲ ਕਿਤੇ ਕੋਈ ਲੋਕਾਂ ਦੀ ਆਵਾਜ਼ ਨਹੀਂ ਦਬਾਈ ਜਾ ਸਕਦੀ, ਇਹ ਭੁਲੇਖੇ 'ਚ ਹੈ। ਉਹਨੂੰ ਜਿਹੜਾ ਵੀ ਕੋਈ ਬੋਲਦਾ ਆ, ਤੁਹਾਡੇ ਤੇ ਵੀ ਦੇਖਿਆ ਪਿਛਲੇ ਦਿਨੀ, ਜੇ ਤੁਸੀਂ ਸੱਚ ਦੀ ਗੱਲ ਕਹਿ ਸਕੋ, ਤੁਹਾਨੂੰ ਸਾਡੇ ਹਿਸਾਬ ਨਾਲ ਜੇ ਸੱਚਮੁੱਚ ਲੋਕਾਂ ਦਾ ਰਾਜ ਹੋਵੇ, ਜੇ ਕੋਈ ਲੋਕਾਂ ਦੀ ਨਾਕਾਮੀ ਮੂਹਰੇ ਲਿਆਉਂਦਾ ਉਹਨੂੰ ਇਨਾਮ ਦੇਣਾ ਚਾਹੀਦਾ, ਤੇ ਇਹ ਇਨਾਮ ਦਿੰਦੇ ਆ ਪਰਚੇ ਪਾ ਕੇ। ਸੋ ਇਹ ਭੁਲੇਖੇ 'ਚ ਆ ਇਹ ਸਾਰੇ, ਕਿਉਂਕਿ ਉਹੀ ਇਹਨਾਂ ਨੇ ਆਪਦੇ ਉਹਨੇ ਵਿਦੇਸ਼ੀ ਹਾਕਮਾਂ ਤੋਂ, ਅੰਗਰੇਜ਼ਾਂ ਤੋਂ ਜਿਹੜੇ ਵਿਰਸੇ 'ਚ ਲਈ ਹੋਇਆ ਨਾ, ਪਾੜੋ ਤੇ ਰਾਜ ਕਰੋ ਜਾਂ ਜ਼ਬਰ ਨਾਲ ਰਾਜ ਕਰੋ, ਇਹ ਔਰੰਗਜ਼ੇਬ ਦੀ ਅਸਰ ਅਸੀਂ ਕਹਾਂਗੇ ਵੀ ਔਰੰਗਜ਼ੇਬ ਦੀ ਔਲਾਦ, ਉਹਦਾ ਕਿਤੇ ਨਾ ਕਿਤੇ ਤੁਰਿਆ ਆਉਂਦਾ ਵਿਰਸਾ ਹੈ, ਇਹਨਾਂ ਨੇ ਉਹਨਾਂ ਦਾ ਸਾਂਭਿਆ ਹੋਇਆ ਤੇ ਉਸੇ ਰਾਹ ਤੇ ਭਗਵੰਤ ਮਾਨ ਚੱਲ ਪਿਆ।
ਅੱਛਾ, ਇੱਕ ਗੱਲ ਹੋਰ ਹੈ, ਮਤਲਬ ਮੀਟਿੰਗ ਤੋਂ ਬਾਅਦ ਨਿਕਲਣ ਸਾਰੇ ਕੇ ਪੋਸਟ ਪਾ ਦਿੰਦੇ ਨੇ ਕਿ ਸੜਕਾਂ ਨਾ ਰੋਕੋ, ਰੇਲਾਂ ਨਾ ਰੋਕੋ, ਲੋਕਾਂ ਦਾ ਕਿਉਂ, ਲੋਕਾਂ ਦਾ, ਆਮ ਲੋਕਾਂ ਦਾ ਹੀ ਕਸੂਰ ਹੈ, ਤੁਸੀਂ ਹਰ ਗੱਲ ਤੇ ਧਰਨਾ ਨਾ ਦਿਓ। ਮਤਲਬ ਇਸ ਤਰੀਕੇ ਦੇ ਨਾਲ ਪੇਸ਼ ਕੀਤਾ ਗਿਆ ਉਸ ਪੋਸਟ ਦੇ ਵਿੱਚ ਕਿ ਜੋ ਪੰਜਾਬ ਦੇ ਵਿੱਚ ਡਿਵੈਲਪਮੈਂਟ ਰੁਕ ਰਹੀ ਹੈ, ਜੋ ਪੰਜਾਬ ਦੀ ਤਰੱਕੀ ਰੁਕ ਰਹੀ ਹੈ, ਉਹ ਸਿਰਫ ਕਿਸਾਨਾਂ ਕਰਕੇ ਰੁਕ ਰਹੀ ਹੈ, ਜਿੰਨੇ ਲੋਕ ਖੱਜਲ ਖੁਆਰ ਹੁੰਦੇ ਆ ਸਿਰਫ ਕਿਸਾਨਾਂ ਕਰਕੇ ਹੁੰਦੇ ਆ, ਇਹ ਚੀਜ਼ ਪੇਸ਼ ਕੀਤੀ ਗਈ ਹੈ।
ਨਹੀਂ ਦੇਖੋ, ਪਹਿਲੀ ਗੱਲ ਤਾਂ ਜਿਹੜਾ ਕਹਿੰਦਾ ਕਿਸਾਨ ਕਦੋਂ ਸੜਕਾਂ ਰੋਕਦੇ ਆ, ਸੜਕਾਂ ਰੋਕਣਾ ਕਿਸੇ ਦਾ ਸ਼ੌਂਕ ਨਹੀਂ। ਹੁਣ ਕੱਲ੍ਹ ਨੂੰ ਅਸੀਂ ਜਾਣਾ ਹੈ, ਅਸੀਂ ਅਰਜ਼ੀ ਦਿੱਤੀ ਹੋਈ ਹੈ ਵੀ ਚੌਂਤੀ ਸੈਕਟਰ ਦੇ ਵਿੱਚ ਵਿਹਲਾ ਪਿਆ, ਕਿਸੇ ਨੂੰ ਕੋਈ ਡਿੱਕਾ ਨਹੀਂ। ਆਪਾਂ ਸਤੰਬਰ ਦੇ ਵਿੱਚ ਛੇ ਦਿਨ ਲਾ ਕੇ ਆਏ, ਕਿਸੇ ਨੂੰ ਆਈ ਦਿੱਕਤ? ਤੇਰਾਂ ਮਹੀਨੇ ਦਿੱਲੀ 'ਚ ਬੈਠੇ ਰਹੇ ਆ ਬਾਰਡਰਾਂ ਤੇ ਕਿਸਾਨ, ਕਿਸੇ ਨੂੰ ਆਈ ਦਿੱਕਤ? ਸ਼ਾਂਤਮਈ ਹੁਣ ਇਹ ਚੰਡੀਗੜ੍ਹ 'ਚ ਦੇ ਦੇਣ, ਕੋਈ ਸੜਕਾਂ ਨਹੀਂ ਰੁਕਦੀਆਂ। ਇਹ ਤਾਂ ਘਰਾਂ 'ਚੋਂ ਨਿਕਲਣਾ ਬੰਦ ਕਰਤਾ। ਇਹ ਕਹਿੰਦਾ ਸਾਡੇ ਘਰ ਆ ਜਾਓ। ਕੀ ਕਰਨਾ ਸੀ ਅਸੀਂ ਚੰਡੀਗੜ੍ਹ ਜਾ ਕੇ? ਆਪਦਾ ਦੁੱਖ ਹੀ ਦੱਸਣਾ ਹੈ, ਆਪਦੀ ਪ੍ਰੋਟੈਸਟ ਕਰਨਾ ਹੈ, ਜਿਹੜਾ ਹੱਕ ਆ ਸਾਨੂੰ ਅਧਿਕਾਰ ਦਿੰਦਾ ਸੰਵਿਧਾਨ ਇੱਥੋਂ ਦਾ। ਤੇ ਦੂਜੇ ਪਾਸੇ ਜਿਹੜਾ ਉਹ ਕਹਿੰਦਾ ਵੀ ਇਹ ਨੁਕਸਾਨ ਨੁਕਸਾਨ ਤਾਂ ਇਹ ਕਰ ਰਹੇ ਆ, ਨੁਕਸਾਨ ਕਿਵੇਂ ਕਰ ਰਹੇ? ਸਾਰਾ ਕਾਰਪੋਰੇਟਾਂ ਨੂੰ ਆ ਭਲਾ ਭਾਰਤ ਮਾਲਾਵਾਂ ਕੱਢੀਆਂ ਜਾ ਰਹੀਆਂ। ਤੁਸੀਂ ਕਿਸੇ ਪਿੰਡ 'ਚ ਜਾ ਵੜੋ, ਹਰ ਥਾਂ ਕਾਂ ਕਾਂ ਹੋਈ ਪਈ ਆ ਵੀ ਸਾਡੇ ਵੀ ਸਰਵਾ ਕਰਦੇ ਫਿਰਦੇ, ਸਾਡੇ ਵੀ ਅੱਜ ਖੇਤਾਂ 'ਚ ਫਿਰਦੇ ਸੀ, ਸਾਡੇ ਵੀ ਠੱਡੇ ਲਾਉਂਦੇ ਫਿਰਦੇ ਸੀ। ਇਹ ਤਾਂ ਸਾਰਾ ਕੁਝ ਕਾਰਪੋਰੇਟਾਂ ਨੂੰ ਸਮਾਈ ਜਾਂਦੇ ਆ। ਇਹ ਤਰੱਕੀ ਹੁੰਦੀ ਹੈ? ਇਹ ਤਰੱਕੀ ਨੂੰ ਰੋਕਣਾ ਕਹਿੰਦੇ ਆ ਇਹ। ਇਹ ਤਰੱਕੀ ਸਾਨੂੰ ਬਿਲਕੁਲ ਨਹੀਂ ਲੋੜੀਂਦੀ, ਸਾਨੂੰ ਲੋਕਾਂ ਦੀ ਤਰੱਕੀ ਚਾਹੀਦੀ ਹੈ। ਲੋਕਾਂ ਦੇ ਮਸਲੇ ਹੱਲ ਕਰੋ, ਲੋਕਾਂ ਦੇ ਜਿਨਸਾਂ ਦੇ ਭਾਵਾਂ ਦੀ ਗੱਲ ਕਰੋ, ਮਜ਼ਦੂਰਾਂ ਦੀ ਦਿਹਾੜੀ ਦੀ ਗੱਲ ਕਰੋ, ਜਿੰਨੇ ਹੋਰ ਹੈ। ਆ ਮਾਵਾਂ ਭੈਣਾਂ ਨੂੰ ਕਿਹਾ ਸੀ ਉਹਨੇ ਇੱਕ ਹਜ਼ਾਰ ਰੁਪਈਆ ਦੇਵਾਂਗੇ, ਕਿੱਧਰ ਗਿਆ? ਇਹ ਤਾਂ ਆਪ ਹੀ ਆਪ ਹੀ ਬੋਲੇ ਹੋਏ ਸੀ, ਲੋਕਾਂ ਨਾਲ ਵਾਅਦੇ ਕਰ ਲੈਂਦੇ, ਮੁੜ ਕੇ ਮੁੱਕਰਦੇ ਆ। ਪੱਚੀ ਸੌ ਪੈਨਸ਼ਨ ਦੇਵਾਂਗੇ ਕਹਿੰਦੇ, ਕਿੱਥੇ ਗਈਆਂ ਉਹ ਗੱਲਾਂ?
ਸੱਥਾਂ 'ਚੋਂ ਸਰਕਾਰ ਚੱਲਿਆ ਕਰੂਗੀ, ਤੁਹਾਡੇ ਘਰ ਘਰ ਕਲੀਨਿਕ ਬਣਾ ਦਿਆਂਗੇ। ਕਿੱਧਰ ਗਈਆਂ ਉਹ ਗੱਲਾਂ? ਇਹ ਇਕੱਲੇ ਗੱਲਾਂ ਨਾਲ ਸਰ ਨੂੰ ਫਿਰਦਾ, ਗੱਲਾਂ ਨਾਲ ਨਹੀਂ ਸਰਦਾ ਹੁੰਦਾ ਕਦੇ। ਇਸ ਕਰਕੇ ਅਸੀਂ ਤਾਂ ਤੁਹਾਡੇ ਮਾਧਿਅਮ ਰਾਹੀਂ ਅੱਜ ਵੀ ਭਗਵੰਤ ਮਾਨ ਨੂੰ ਕਹਿਣਾ ਵੀ ਕੰਧ ਤੋਂ ਲਿਖਿਆ ਪੜ੍ਹ ਲਾ, ਤੂੰ ਭੁਲੇਖੇ 'ਚ ਐ, ਤੂੰ ਕਿਹੜੇ ਬਾਗ ਦੀ ਮੂਲੀ ਆ, ਤੇ ਇੱਥੋਂ ਵੱਡੇ ਆ ਗਏ ਆ। ਇੱਥੇ ਤਾਂ ਉਹ ਨਹੀਂ ਵੱਡੇ ਰਹੇ ਜਿਹੜੇ ਕਹਿੰਦੇ ਸੀ ਸਾਡੇ ਰਾਜਾਂ 'ਚ ਸੂਰਜ ਨਹੀਂ ਛਿਪਦਾ, ਉਹਨਾਂ ਨੂੰ ਪਰਦੇ ਪਿੱਛੇ ਹੋਣਾ ਪੈ ਗਿਆ। ਕੰਧ ਤੇ ਆ, ਸਿੱਧ ਤੇ ਆ, ਮੇਜ਼ ਤੇ ਆ, ਗੱਲ ਕਰ। ਸਾਨੂੰ ਝੂਠਾ ਕਰਦੇ ਵੀ ਤੁਹਾਡੀ ਗੱਲ ਗਲਤ ਹੈ, ਗੱਲ ਤਾਂ ਮੰਨੀ ਜਾਂਦੀ। ਉਹ ਕਹਿੰਦਾ ਸਾਰੀਆਂ ਕੇਂਦਰ ਨਾਲ ਸੰਬੰਧਿਤ ਆ ਮੰਗਾਂ, ਕੇਂਦਰ ਨਾਲ ਸੰਬੰਧਿਤ ਅਸੀਂ ਕੇਂਦਰ ਨਾਲ ਦੇਖ ਲਾਂਗੇ, ਜਿਹੜੀਆਂ ਤੇਰੇ ਨਾਲ ਸੰਬੰਧਿਤ ਹੈ ਉਹ ਤਾਂ ਮੰਨ ਲਾ ਤੂੰ। ਪਿਛਲੀ ਮਾਰਚ ਦੇ ਵਿੱਚ ਤੇਈ ਦੇ ਵਿੱਚ ਸਾਰੀਆਂ ਜਥੇਬੰਦੀਆਂ ਦੇ ਨਾਲ ਮੀਟਿੰਗ ਕੀਤੀ ਹੋਈ ਆ, ਉਹਦੀ ਕਿੰਨੀਆਂ ਮੰਗਾਂ ਤੇ ਹਾਂ ਹੋਈ ਹੋਈ ਆ ਜਿਹੜੀਆਂ ਇਹਦੇ ਨਾਲ ਸੰਬੰਧਿਤ ਹੈ। ਹੁਣ ਬੈਂਕਾਂ ਦਾ ਇਹ ਯਕਮੁਸ਼ਤ ਨਿਪਟਾਰਾ ਕਰਨਾ। ਪੰਜਾਬ ਦੀਆਂ ਬੈਂਕਾਂ, ਲੈਂਡ ਲੈਂਡਮਾਰਕ ਬੈਂਕਾਂ, ਸੁਸਾਇਟੀਆਂ ਹੈਗੀਆਂ, ਮਜ਼ਦੂਰਾਂ ਨੂੰ ਮੈਂਬਰ ਨਹੀਂ ਬਣਾ ਰਿਹਾ। ਇਹ ਤਾਂ ਭਗਵੰਤ ਮਾਨ ਦੀ ਹੈ ਨਾ। ਭਗਵੰਤ ਮਾਨ ਕਹਿੰਦਾ ਸੀ ਮੈਂ ਪੰਜ ਫਸਲਾਂ ਤਾਂ ਮੈਂ ਵੀ ਐਮ ਐਸ ਪੀ ਦੇ ਦੂੰਗਾ, ਮੂੰਗੀ ਹੈ, ਸਬਜ਼ੀਆਂ ਹੈ, ਬਾਸਮਤੀ ਹੈ।
ਪਰ ਬਾਈ ਬਾਈ ਕਿਹਾ ਸੀ ਇਹਨਾਂ ਦੇ ਮੰਤਰੀ ਨੇ,
ਉਹ ਤਾਂ ਚੁਟਕੀ ਵਾਲੀ ਬੀਬੀ ਸੀ, ਉਹ ਤਾਂ ਇਕੱਲੇ ਬਾਈ ਚੁਟਕੀ 'ਚ ਬਣਾਉਂਦੀ ਸੀ ਪੰਜ ਮਿੰਟਾਂ 'ਚ।
ਹਾਂ
ਇਹ ਚੁਟਕੀ ਤੇ ਚੁਟਕਲਿਆਂ ਦੀ ਸਰਕਾਰ ਬਣ ਕੇ ਰਹਿ ਗਈ। ਬਾਈ ਤਾਂ ਹੁਣ ਤਾਂ ਦੂਜੂ ਆ ਗਿਆ ਨਾ ਵੀ ਬਾਈ ਤੁਸੀਂ ਕਰਨਾ, ਇਹਨੇ ਪੰਜ ਤਾਂ ਆਪ ਕਿਹਾ ਹੋਇਆ ਸੀ। ਅਸੀਂ ਤਾਂ ਕਹਿੰਦੇ ਆ, ਅਸੀਂ ਤਾਂ ਕਿਸਾਨਾਂ ਦੇ ਨੁਮਾਇੰਦੇ ਹਾਂ, ਅਸੀਂ ਤਾਂ ਬਾਈ ਦੀਆਂ ਬਾਈ ਫਸਲਾਂ ਤੇ ਇਕੱਲੀ ਐਮਐਸਪੀ ਨੇ, ਅਸੀਂ ਤਾਂ ਕਹਿੰਦੇ ਗਾਰੰਟੀ ਲਿਆਓ। ਇਹੀ ਘੋਲ ਚੱਲ ਰਹੇ ਆ। ਪਹਿਲਾਂ ਦਿੱਲੀ ਮੋਰਚੇ ਦਾ ਵੀ, ਹੁਣ ਵੀ ਉਹ ਸਾਡੇ ਸਾਥੀ ਬਾਰਡਰਾਂ ਤੇ ਬੈਠੇ ਆ, ਉਹ ਕੀ ਮੰਗ ਰਹੇ ਆ? ਐਮਐਸਪੀ ਮੰਗ ਰਹੇ ਆ। ਐਮਐਸਪੀ ਦੇਣੀ ਤਾਂ ਕਿਸੇ ਉੱਠ ਕੇ ਚੱਕ ਕੇ ਸਾਡੇ ਮੱਥੇ 'ਚ ਡਰਾਫਟ ਮਾਰਿਆ, ਜਿਹੜੀਆਂ ਮੰਡੀਆਂ ਹੀ ਖਤਮ ਕਰ ਦੀਆਂ ਸਾਰਾ, ਨਾ ਬਾਂਸ ਵੱਜੇ ਨਾ ਬਾਂਸਰੀ ਜਿਹੜਾ ਕਹਿੰਦੇ ਆ, ਇਹ ਤੁਰੇ ਤਾਂ ਉਧਰ ਨੂੰ ਹੈ। ਇਸ ਕਰਕੇ ਇਹ ਗੱਲਾਂ ਨਹੀਂ ਪੁੱਗਦੀਆਂ, ਇਹ ਇੱਥੋਂ ਦੇ ਲੋਕ ਨਹੀਂ ਬਰਦਾਸ਼ਤ ਕਰਨਗੇ। ਇਹ ਭਗਵੰਤ ਮਾਨ ਭੁਲੇਖੇ 'ਚ ਹੈ। ਜੇ ਹਜੇ ਥੋੜ੍ਹਾ ਬਾਲਾ ਭੁਲੇਖਾ ਉਹਦਾ ਕੱਢ ਦੇਣਗੇ, ਨਹੀਂ ਭੁਲੇਖਾ ਰਹਿ ਗਿਆ ਮਿੱਤਰ ਪਿਆਰਾ, ਫਿਰ ਆ ਦੋ ਦੋ ਸਾਲ ਹੀ ਰਹਿ ਗਏ। ਦੋ ਸਾਲ 'ਚੋਂ ਤਾਂ ਸਾਲ ਹੈ ਇਹਦੇ ਕੋਲੇ ਚੰਮਦੀਆਂ ਚਲਾਉਣ ਦਾ, ਤਾਂ ਸਾਲ ਤੋਂ ਪਹਿਲਾਂ ਤਾਂ ਇਹਨਾਂ ਨੂੰ ਫਿਕਰ ਖੜਾ ਹੋ ਜਾਂਦਾ। ਫਿਰ ਕਿਹੜੇ ਪਿੰਡ 'ਚ ਵੜੋਗੇ, ਕਿਹੜਾ ਮੂੰਹ ਲੈ ਕੇ ਪਿੰਡ 'ਚ ਵੜੋਗੇ? ਆਹੀ ਲੋਕ ਨਾ ਜਿਨ੍ਹਾਂ ਨੇ ਤੁਹਾਨੂੰ ਵੱਡੀ ਗਿਣਤੀ ਦੇ ਵਿੱਚ ਕੁਰਸੀ ਦਿੱਤੀ ਹੈ। ਤੇ ਤਾਂ ਆਪ ਕਹਿੰਦਾ ਰਿਹਾ ਵੀ ਯਾਰ ਲੋਕ ਵੱਡੇ ਹੁੰਦੇ ਆ। ਹੁਣ ਫਿਰ ਲੋਕ ਵੱਡੇ ਹੁੰਦੇ ਆ, ਲੋਕਾਂ ਦੀ ਗੱਲ ਸੁਣ ਲੇ, ਲੋਕਾਂ ਨੂੰ ਵੱਡਾ ਮੰਨੇ ਨਹੀਂ, ਪਰ ਇਹ ਕਹਿਣ ਦੀਆਂ ਗੱਲਾਂ। ਹੁਣ ਤਾਂ ਉਹਨੂੰ ਕੁਝ ਨਹੀਂ ਦਿੰਦਾ। ਹੋਰ ਕਾਲੀਆਂ ਐਨਕਾਂ ਲਾ ਕੇ, ਕਾਲੀਆਂ ਐਨਕਾਂ ਅਸੀਂ ਕਹਿੰਦੇ ਆ ਵੀ ਉਹ ਕਾਲੀਆਂ ਐਨਕਾਂ ਉਹਦੇ ਤੇ ਕਾਰਪੋਰੇਟਿਵ ਮੋਤੀਆ ਉਤਰਿਆ, ਮੈਂ ਦੁਬਾਰੇ ਦੂਰ ਪਾਉਣਾ, ਉਹ ਮੋਤੀਆ ਲਾਵੇ ਪਾਸੇ, ਲੋਕਾਂ ਦੀ ਗੱਲ ਸੁਣੇ, ਲੋਕਾਂ ਦਾ ਧਿਆਨ ਦੇਵੇ।
ਇਹ ਬੁਲਡੋਜ਼ਰ ਕਹਿੰਦੇ ਅਸੀਂ ਨਸ਼ਾ ਤਸਕਰਾਂ ਦੇ ਘਰਾਂ ਤੇ ਹੀ ਬੁਲਡੋਜ਼ਰ ਚਲਾ ਰਹੇ ਹਾਂ। ਕੀ ਲੱਗਦਾ ਹੁਣ ਬੁਲਡੋਜ਼ਰ ਨਸ਼ਾ ਤਸਕਰਾਂ ਦੇ ਘਰਾਂ ਤੋਂ ਹੁਣ ਕਿਸਾਨ ਆਗੂਆਂ ਦੇ ਘਰਾਂ ਨੂੰ ਪੁਲਿਸ ਦੇ ਰੂਪ ਦੇ ਵਿੱਚ ਆ ਗਿਆ ਜੀ? ਪੁਲ- ਜੋ ਉਹ ਕੰਧਾਂ ਟੱਪੀਆਂ ਜਾ ਰਹੀਆਂ, ਘਰਾਂ 'ਚੋਂ ਫੜਿਆ ਜਾ ਰਿਹਾ। ਪਿੱਛੇ ਜਿਹਾ ਜੌਂਤ ਪਿੰਡ ਦੇ ਵਿੱਚ ਵੀ ਤੁਸੀਂ ਦੇਖਿਆ, ਕਹਿੰਦੇ ਪੁਲਿਸ ਕੰਧਾਂ ਟੱਪ ਕੇ ਆਗੂ ਦੇ ਘਰੇ ਆ ਗਈ ਹੈ। ਉਹ ਹੁਣ ਇਧਰਲੇ ਪਾਸੇ ਨੂੰ ਤੋਰ ਦਿੱਤਾ ਵੀ ਉਧਰਲੇ ਛੱਡ ਕੇ ਹੁਣ ਕਿਸਾਨ ਆਗੂਆਂ ਨੂੰ ਦਬਾਉਣਾ ਉਹ ਚੀਜ਼ ਦੇ ਨਾਲ।
ਨਹੀਂ, ਇਹ ਕਿੱਧਰਲਾ ਰਾਹ ਖੋਲ ਰਹੇ ਆ? ਕਿਸੇ ਦਾ ਘਰ ਢਾਹ ਦੇਣਾ, ਕਿਸੇ ਨੂੰ ਆਪ ਹੀ ਪੁਲਿਸ ਨੂੰ ਹੀ ਅਧਿਕਾਰ ਦੇ ਦੇਣੇ, ਜਲਾਦ ਵੀ ਪੁਲਿਸ, ਜੱਜ ਵੀ ਪੁਲਿਸ, ਤੇ ਪੁਲਿਸ ਤਾਂ ਪੁਲਿਸ ਹੈਗੀ ਹੈ।
ਹੂੰ ਹੂੰ ਹੂੰ
ਇਹ ਗੱਲ ਕਿੱਧਰ ਨੂੰ ਜਾਊਗੀ?
ਹੂੰ
ਪੁਲਿਸ ਦਾ ਕੰਮ ਹੈ, ਇਹਨਾਂ ਤੋਂ ਫੜੇ ਨਹੀਂ ਜਾਂਦੇ।
ਇਸ ਗੱਲ ਦਾ ਅਸੀਂ ਵਿਰੋਧ ਕਰਦੇ ਹਾਂ ਡਟ ਕੇ। ਜਿਹੜਾ ਭਾਵੇਂ ਕਿੱਡਾ ਵੀ ਕੋਈ ਅਪਰਾਧੀ ਹੈ, ਉਹਦਾ ਘਰ ਢਾਹ ਦੇਣਾ, ਉਹਦੀ ਫਸਲ ਉਜਾੜ ਦੇਣੀ, ਉਹਦੇ ਪਸ਼ੂ ਡੰਗਰ ਛੱਡ ਦੇਣੇ, ਉਹਦੀਆਂ ਧੀਆਂ ਭੈਣਾਂ ਨੂੰ ਚੱਕ ਲਿਆਉਣਾ, ਜਿਹਦਾ ਕਸੂਰ ਆ ਉਹ ਤੁਹਾਡੇ ਸਾਹਮਣੇ ਹੈ, ਉਹ ਤਾਂ ਉਹ ਆਪ ਹੀ ਤਾਂ ਮੰਨੀ ਜਾਂਦੇ ਆ। ਆਈ ਨਹੀਂ ਗੱਲ ਵੀ ਜਿਹੜੇ ਕੋਈ ਅਸੀਂ ਆਹ ਰਾਮਪੁਰੇ ਤੋਂ ਅਸੀਂ ਵੀਡੀਓ ਦੇਖੀ ਆ ਵੀ ਜਦੋਂ ਕੋਈ ਨਸ਼ੇ ਤਸਕਰ ਦੇ ਮੂਹਰੇ ਜਾਂਦੇ ਆ ਤੇ ਐਮ ਐਲ ਏ ਪੀਏ ਦਾ ਫੋਨ ਆ ਜਾਂਦਾ ਵੀ ਇੱਧਰ ਕੀ ਲੈਣ ਆਏ ਹੋ। ਇਹ ਵਿਖਾਵਾ ਕਰਦੇ ਆ, ਅਸਲ ਵਿੱਚ ਲੋਕਾਂ ਨੂੰ ਕੰਨ ਕਰਦੇ ਆ ਵੀ ਐਂ ਕਰਾਂਗੇ। ਇਹ ਵੀ ਲੋਕ ਨਹੀਂ ਬਰਦਾਸ਼ਤ ਕਰਨਗੇ। ਠੀਕ ਹੈ, ਸਗੋਂ ਸਾਡੀ ਗੱਲ ਦਾ ਕਿਤੇ ਕਿਸੇ ਵੀਰਾਂ ਨੂੰ ਆਏ ਨਾ ਭੁਲੇਖਾ ਖੜਾ ਹੋਏ ਵੀ ਸ਼ਾਇਦ ਨਸ਼ਾ ਤਸਕਰਾਂ ਦੀ ਹਮਾਇਤ ਕਰਦੇ ਆ। ਨਸ਼ਾ ਤਸਕਰਾਂ ਦੀ ਅਸੀਂ ਹਮਾਇਤ ਨਹੀਂ ਕਰਦੇ, ਪਰ ਐਂ ਅਸੀਂ ਕਿਸੇ ਨੂੰ ਅਧਿਕਾਰ ਵੀ ਨਹੀਂ ਦਿੰਦੇ ਨਸ਼ਾ ਤਸਕਰਾਂ ਦੀ ਵੀ ਆ ਕੇ ਘਰ ਢਾਉ, ਕਿਸੇ ਦੀਆਂ ਧੀਆਂ ਭੈਣਾਂ ਨੂੰ ਤੰਗ ਪਰੇਸ਼ਾਨ ਕਰੋ। ਜਿਹੜਾ ਅਪਰਾਧੀ ਹੈ, ਪੁਲਿਸ ਦਾ ਕੰਮ ਹੈ ਅਪਰਾਧੀ ਫੜੇ, ਜੱਜ ਦੇ ਪੇਸ਼ ਕਰੇ, ਅਦਾਲਤ ਫੈਸਲਾ ਸੁਣਾਵੇ, ਜੋ ਮਰਜ਼ੀ ਸੁਣਾ ਦੇਵੇ। ਅਦਾਲਤਾਂ ਕਾਹਦੀ ਖਾਤਰ ਬਣਾਈਆਂ ਜੇ ਤੁਸੀਂ ਸਾਰਾ ਕੁਝ ਤੁਸੀਂ ਕਰਨਾ? ਇਹ ਬਿਲਕੁਲ ਬਰਦਾਸ਼ਤ ਨਹੀਂ ਕਰਨਗੇ ਪੰਜਾਬ ਦੇ ਲੋਕ। ਇਸ ਕਰਕੇ ਗਲਤ ਰਾਹ ਪੈ ਗਿਆ, ਕਿਉਂਕਿ ਰਾਹ ਅਸਲ ਉਧਰ ਨੂੰ ਖੋਲ੍ਹਣਾ, ਆਉਣ ਵਾਲੇ ਦਿਨਾਂ ਦੇ ਵਿੱਚ ਇੱਧਰ ਨੂੰ ਵਧਣਾ। ਇੱਧਰ ਬਹਾਨਾ ਬਣਾ ਕੇ ਕਿਸਾਨ ਆਗੂਆਂ ਦੇ ਘਰਾਂ ਦੇ ਘਰ ਢਾਉਣ ਆਉਣਗੇ ਫਿਰ ਇਹ ਇੱਧਰ ਨੂੰ, ਕਿਉਂਕਿ ਉਹਨਾਂ ਨੇ ਆਪ ਹੀ ਲਿਖ ਲੈਣਾ ਨਾ ਵੀ ਇਹਦੇ ਤਾਂ ਆਹ ਪਰਚੇ ਦਰਜ ਆਹੀ ਹੈ। ਹੁਣ ਇੱਕ ਪਾਸੇ ਪਰਚੇ ਦਰਜ ਹੈ, ਪਰਚੇ ਦਰਜ ਕਰਕੇ ਤੁਹਾਨੂੰ ਤਾਜ਼ੀ ਉਦਾਹਰਨ ਸਾਡਾ ਸਾਡੇ ਗੰਗਾ ਦੋ ਕਿਸਾਨਾਂ ਦਾ ਰੌਲਾ ਪੈ ਗਿਆ, ਬੰਦੇ ਦੀ ਬਾਂਹ ਤੋੜਤੀ, ਬਾਂਹ ਤੋੜਤੇ ਉਹਨੇ ਪਰਚਾ ਲਿਖਾਤਾ। ਉਹਨੂੰ ਤਾਂ ਫੜਨੇ ਆਉਂਦੇ, ਸਾਨੂੰ ਰਾਤ ਨੂੰ ਫੜਨਗੇ। ਸਾਡੇ ਤੇ ਕੋਈ ਪਰਚਾ ਨਹੀਂ, ਕੋਈ ਗੱਲ ਨਹੀਂ, ਕੋਈ ਉਹ ਨਹੀਂ, ਤੇ ਉਹ ਚੜ੍ਹ ਕੇ ਤਾੜਾ ਧਾੜਾਂ ਚੜ੍ਹ ਕੇ ਲਿਆਉਂਦੇ ਜਿਵੇਂ ਕੋਈ ਵੱਡੇ ਅਪਰਾਧੀ ਹੁੰਦੇ ਅਸੀਂ। ਦੱਸੋ ਸਾਡਾ ਅਪਰਾਧ ਕੀ ਹੈ? ਅਸੀਂ ਲੋਕਾਂ ਦੀ ਗੱਲ ਕਰਦੇ ਹਾਂ। ਇਸ ਕਰਕੇ ਉਧਰ ਨੂੰ ਤੁਰਨਾ ਹੈ। ਇਹ ਬੁਲਡੋਜ਼ਰ ਵਾਲੀ ਨੀਤੀ ਆ ਜਿਹੜੀ ਨਾ, ਇਹ ਬੁਲਡੋਜ਼ਰ ਵਾਲੀ ਇਹ ਰਵਾਇਤ ਅਸੀਂ ਨਹੀਂ ਪੈਣ ਦੇਵਾਂਗੇ।
ਜੀ, ਬਹੁਤ ਬਹੁਤ ਧੰਨਵਾਦ ਜੀ।
ਮਿਹਰਬਾਨੀ ਜੀ।